ਜਿਹੜਾ ਆਮ ਸਿੱਖ ਸਿੱਖ ਸਨ, ਆਮ ਸਿੱਖ, ਉਹ ਕਹਿਣ ਲੱਗੇ ਨਹੀਂ ਇਹ ਗਲਤ ਕੰਮ ਕੀਤਾ, ਝੀਂਡਾ ਸਾਹਿਬ ਨੂੰ ਉੱਥੇ ਨਹੀਂ ਜਾਣਾ ਚਾਹੀਦਾ, ਜੇ ਕੋਈ ਗੱਲ ਹੈ ਸੀ ਤੇ ਝੀਂਡਾ ਸਾਹਿਬ ਨੂੰ ਆਪਣਾ ਢਿੱਲੋਂ ਸਾਹਿਬ ਨੂੰ ਆਪ ਸੱਦਣਾ ਚਾਹੀਦਾ ਸੀ। ਬਹੁਤ ਡਿਸਪਿਊਟ ਪੈਦਾ ਹੋ ਗਿਆ ਤੇ ਮੈਂ ਸਮਝਿਆ ਵੀ ਕਿਉਂ ਕਿ ਮੈਂ ਕੰਟਰੋਵਰਸੀ ਤਾਂ ਮੈਂ ਇੱਕ ਹਰਿਆਣਾ ਕਮੇਟੀ ਦਾ ਪ੍ਰਧਾਨ ਜ਼ਿੰਮੇਵਾਰ ਇਨਸਾਨ ਹਾਂ ਤੇ ਆਪਾਂ ਅਕਾਲ ਤਖਤ ਜਾ ਕੇ ਆਪਣੀ ਭੁੱਲ ਵੀ ਮੰਨ ਲੈਂਦੇ ਹਾਂ ਤੇ ਆਪਣੀ ਮਰਜ਼ੀ ਨਾਲ।
ਤੁਹਾਡੇ ਜੀ
ਉਸੇ ਤਰ੍ਹਾਂ ਹੀ ਮੈਂ ਗੜਗੱਜ ਸਾਹਿਬ ਕੋਲ ਆਪਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਿਆ। ਮੇਰੇ ਕੋਲ ਕੋਈ ਨੋਟਿਸ ਥੋੜਾ ਆਇਆ, ਲਿਖਤੀ ਰੂਪ ਵਿੱਚ ਉਦੋਂ ਹੁੰਦਾ ਹੈ ਜਦੋਂ ਇਨਸਾਨ ਸੱਦਿਆ ਜਾਂਦਾ ਕਿਸੇ ਮੁਜਰਮ ਤੌਰ ਤੇ।
ਜੀ
ਮੈਂ ਕੋਈ ਮੁਜਰਮ ਤੌਰ ਤੇ ਮੈਂ ਅਹਿਸਾਸ ਕੀਤਾ, ਮੈਂ ਦੂਜੇ ਤੀਜੇ ਦਿਨ ਹੀ ਮੈਂ ਪਹੁੰਚ ਗਿਆ ਇਹ ਅਕਾਲ ਤਖਤ ਸਾਹਿਬ।
ਹੂੰ ਝੀਂਡਾ ਸਾਹਿਬ, ਮੇਰਾ ਇੱਕ ਬੜਾ ਸਪਸ਼ਟ ਸਵਾਲ ਹੈ ਕਿ ਤੁਹਾਨੂੰ ਸੰਗਤਾਂ ਦੇ ਰੋਸ ਦੇ ਕਾਰਨ, ਸੰਗਤਾਂ ਦੇ ਵਿਰੋਧ ਦੇ ਕਾਰਨ ਤੁਹਾਨੂੰ ਇਹ ਮਾਫੀ ਮੰਗਣੀ ਪਈ ਹੈ, ਤੁਹਾਨੂੰ ਭੁੱਲ ਮਹਿਸੂਸ ਹੋਈ ਜਾਂ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਤੁਹਾਡੇ ਖਿਲਾਫ ਕੋਈ ਕਿਸੇ ਤਰੀਕੇ ਦੀ ਸਾਜ਼ਿਸ਼ ਹੋਈ ਜਾਂ ਕਿਸੇ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਕੇ ਤੁਹਾਡੇ ਵੱਲੋਂ ਮਾਫੀ ਮੰਗੀ ਗਈ?
ਨਹੀਂ, ਮਹਿਸੂਸ ਤੇ ਮੈਨੂੰ ਵੇਖੋ ਜਦੋਂ ਮੈਂ ਗਿਆ ਨਾ, ਮਹਿਸੂਸ ਤੇ ਉਦੋਂ ਜਾਣ ਤੋਂ ਬਾਅਦ ਵੀ ਮੈਂ ਕੀਤਾ ਵੀ ਮੇਰਾ ਖਿਆਲ ਹੈ ਵੀ ਇਹ ਸੰਗਤਾਂ ਨੂੰ ਪ੍ਰਵਾਨਿਤ ਨਹੀਂ ਹੋਵੇਗਾ।
ਹੂੰ
ਪਰ ਕੁਝ ਮੈਨੂੰ ਕੁਝ ਮੈਨੂੰ ਮੈਸੇਜ ਆਉਣ ਲੱਗ ਪਏ ਜਿਹੜੇ ਰਾਧਾ ਸਵਾਮੀਆਂ ਦੇ ਸੇਵਕ ਸਨ, ਉਹ ਕਹਿਣ ਲੱਗੇ ਝੀਂਡਾ ਸਾਹਿਬ ਬਹੁਤ ਵਧੀਆ ਹੋ ਗਿਆ। ਪਰ ਇੱਕ ਰਾਧਾ ਸਵਾਮੀ ਜਿਹੜਾ ਬੜਾ ਵੱਡਾ ਹੈ, ਉਹਨੇ ਜਿਹੜੀ ਮੈਨੂੰ ਗੱਲ ਕਹੀ ਮੈਨੂੰ ਉਹ ਟੌਂਟ ਵਰਗੀ ਲੱਗੀ। ਉਹ ਕਹਿਣ ਲੱਗਾ ਹੁਣ ਮੇਰੀ ਜਿੰਦ ਛੁੱਟ ਗਈ ਤੇ ਅਸੀਂ ਤੇ ਕਿ ਤੁਸੀਂ ਡੇਰੇ ਜਾ ਕੇ ਦੇਖੋ ਸਹੀ ਉਹਨਾਂ ਦਾ ਸਿਸਟਮ ਕੀ ਹੈ।
ਹੂੰ
ਮੈਂ ਇਹਨੂੰ ਸਾਜ਼ਿਸ਼ ਸਮਝ ਰਿਹਾ ਹਾਂ ਵੀ ਇੱਕ ਵਾਰੀ ਡੇਰੇ ਤੇ ਐਂਟਰ ਕਰਵਾਉਣਾ। ਪਰ ਜਦੋਂ ਮੈਂ ਜਾ ਕੇ ਡੇਰੇ ਤੇ ਗਿਆ, ਬਾਬਾ ਜੀ ਨੂੰ ਮਿਲਿਆ, ਬੜੇ ਆਦਰ ਸਨਮਾਨ ਦੇ ਨਾਲ ਆਪਾਂ ਬੈਠੇ, ਪੰਤਾਲੀ ਮਿੰਟ ਸਾਡੀ ਗੱਲ ਹੋਈ। ਮੇਰਾ ਕੁਐਸਚਨ ਹੀ ਬਾਬਾ ਜੀ ਨੂੰ ਪੁੱਛ, ਤਾਂ ਬਾਬਾ ਜੀ ਨੂੰ ਪੁੱਛ ਸਕਦੇ ਹੋ ਵੀ ਬਾਬਾ ਜੀ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਮੈਂ ਇੱਥੇ ਸਿਸਟਮ, ਅਨੁਸ਼ਾਸਨ, ਸਫਾਈ ਸਾਰਾ ਕੁਝ ਵੇਖ ਕੇ ਮੈਨੂੰ ਚੰਗਾ ਲੱਗਾ ਤੁਹਾਡਾ ਇੱਥੇ।
ਹੂੰ ਹੂੰ
ਤਿੰਨ ਹਜ਼ਾਰ ਏਕੜ ਤੁਸੀਂ ਆਂਦੇ ਸਾਡਾ ਡੇਰਾ, ਇੰਨੀ ਵਧੀਆ ਸਫਾਈ, ਇੰਨਾ ਵਧੀਆ ਸਿਸਟਮ, ਐਡਾ ਵੱਡਾ ਅਨੁਸ਼ਾਸਨ।
ਜੀ
ਤੁਸੀਂ ਇਹ ਵੀ ਦੱਸ ਰਹੇ ਹੋ ਵੀ ਆਹ ਸਾਢੇ ਪੰਜ ਲੱਖ ਸੰਗਤ ਸਾਡੇ ਕੋਲ ਆਈ ਸੀ, ਮੈਨੂੰ ਕਿਤੇ ਰਸ਼ ਨਹੀਂ ਨਜ਼ਰ ਆਇਆ, ਮੈਨੂੰ ਕਿਤੇ ਗੰਦਗੀ ਨਹੀਂ ਨਜ਼ਰ ਆਈ।
ਹੂੰ
ਪੰਜ ਲੱਖ ਜਿੱਥੇ ਇਨਸਾਨ ਇਕੱਠਾ ਹੋਇਆ ਹੋਵੇ, ਜਿੱਥੇ ਉਂਝ ਕੁਰਬਲ ਕੁਰਬਲ, ਮੈਨੂੰ ਇਹੋ ਜਿਹਾ ਕੋਈ ਸਿਸਟਮ ਨਹੀਂ ਨਜ਼ਰ ਇਹ ਨਹੀਂ ਲੱਗਾ।
ਜੀ
ਇਹ ਮੈਨੂੰ ਚੰਗਾ ਲੱਗਾ ਤੁਹਾਡੇ ਦਾ। ਪਰ ਮੈਨੂੰ ਇਹ ਗੱਲ ਦੱਸੋ ਵੀ ਇੰਨਾ ਚੰਗਾ ਪ੍ਰਬੰਧ ਹੋਣ ਦੇ ਬਾਵਜੂਦ ਸਿੱਖ ਕੌਮ ਤੁਹਾਡੇ ਨੂੰ ਨਫ਼ਰਤ ਕਿਉਂ ਕਰਦੀ ਹੈ ਡੇਰਿਆਂ ਦੀ? ਉਹ ਕਹਿਣ ਲੱਗਾ ਬਾਜੀ, ਉਹ ਪਹਿਲਾ ਸਵਾਲ ਹੀ ਮੇਰਾ ਪਹਿਲਾ ਸਵਾਲ ਹੀ ਮੇਰਾ ਵੀ ਪਹਿਲਾ ਹੈ, ਕਿਉਂਕਿ
ਇਹ ਸਵਾਲ ਇਹ ਸਵਾਲ ਕੀਤਾ ਤੁਸੀਂ? ਤੁਸੀਂ ਇਹ ਸਵਾਲ ਡੇਰਾ ਬਿਆਸ ਮੁਖੀ ਨੂੰ ਕੀਤਾ?
ਹਾਂ ਡੇਰਾ ਮੁਖੀ ਨੂੰ ਉਹਨਾਂ ਨੂੰ ਪੁੱਛ ਸਕਦੇ, ਪਹਿਲਾਂ ਬਹਿੰਦਿਆਂ ਸਾਰੀ ਮੇਰਾ ਸਵਾਲ ਹੀ ਉਹਨਾਂ ਕੋਲੇ ਦੂਜੀ ਮੈਂ ਵੀ ਸਿੱਖ ਕੌਮ ਜਿਹੜੀ ਹੈ ਡੇਰਿਆਂ ਤੋਂ ਨਫ਼ਰਤ ਕਿਉਂ ਕਰਦੀ, ਕਾਰਨ ਕੀ ਹੈ?
ਠੀਕ ਹੈ,
ਉਹ ਕਹਿਣ ਲੱਗੇ, ਉਹਨਾਂ ਜਵਾਬ ਇਹ ਦਿੱਤਾ ਝੀਂਡਾ ਸਾਹਿਬ ਡੇਰਿਆਂ ਡੇਰਿਆਂ ਦਾ ਫਰਕ ਹੈ, ਆਪਾਂ ਡੇਰਿਆਂ ਨੂੰ ਇਹ ਰਹਿਤ ਮਰਿਆਦਾ ਦੇ ਨਾਂ ਅਨੁਸਾਰ ਨਾ ਚੱਲਣ ਕਰ ਨਿਸ਼ਾਨ ਸਾਹਿਬ ਨਹੀਂ ਹੁੰਦਾ ਜਾਂ ਗੁਰੂ ਗ੍ਰੰਥ ਸਾਹਿਬ ਨਹੀਂ ਹੁੰਦਾ, ਡੇਰੇ ਹੁੰਦੇ ਨੇ ਤੇ ਸਿੱਖ ਉਹਨੂੰ ਨਫ਼ਰਤ ਕਰਨ ਲੱਗ ਪੈਂਦੇ ਨੇ, ਕੱਟੜਵਾਦਤਾ ਉੱਥੇ ਆ ਜਾਂਦੀ ਹੈ ਸਿੱਖ ਕੌਮ ਦੇ ਵਿੱਚ।
ਜਵਾਬ ਕੀ ਸੀ ਉਹਨਾਂ ਦਾ?
ਉਹ ਨਾ ਵਹਿੰਦੇ ਨੇ, ਨਾ ਉਹਨਾਂ ਦਾ ਪ੍ਰਬੰਧ ਵੇਂਹਦੇ ਨੇ, ਨਾ ਉਹਨਾਂ ਦਾ ਇਹ ਵੇਂਹਦੇ ਨੇ। ਅੱਜ ਤੱਕ ਉਹਨਾਂ ਕਿਹਾ, ਸਪਸ਼ਟ ਕਿਹਾ ਵੀ ਸਾਨੂੰ ਕੋਈ ਅਕਾਲ ਤਖਤ ਵੱਲੋਂ ਨਹੀਂ ਛੇਕਿਆ ਗਿਆ ਜਾਂ ਸਾਡੇ ਲਈ ਅਕਾਲ ਤਖਤ ਦੇ ਉੱਤੇ ਬੈਨ ਨਹੀਂ ਲਾਣਾ ਲਾਇਆ ਗਿਆ, ਪਰ ਫਿਰ ਵੀ ਸਾਡੇ ਡੇਰੇ ਨਾਲ ਵੀ ਲੋਕੀ ਉਹਨਾਂ ਡੇਰਿਆਂ ਨਾਲ ਮਿਲਾ ਕੇ ਕਰਦੇ ਨੇ। ਤੁਸੀਂ ਦੇਖ ਲਓ ਜੇ ਕੋਈ ਸਾਡੇ ਉਹਨਾਂ ਫਿਰ ਇਹ ਵੀ ਗੱਲ ਦੱਸੀ ਮੈਨੂੰ।
ਜੀ ਨਹੀਂ ਝੀਂਡਾ ਸਾਹਿਬ, ਮੇਰਾ ਆਖਰੀ, ਜੀ ਜੀ ਤੁਸੀਂ ਆਪਣੀ ਗੱਲ ਪੂਰੀ ਕਰੋ।
ਨਹੀਂ, ਜਿਹੜਾ ਸਭ ਤੋਂ ਵੱਡਾ ਅੰਗਰੇਜ਼ਾਂ ਦਾ ਸਿੱਖ ਅਫੀਸਰ ਸੀ, ਉਹਨੂੰ ਡੇਰਿਆਂ ਵੱਲ ਤੋਰਿਆ। ਆਂਦਾ ਬਿਲਕੁਲ ਸਹੀ ਗੱਲ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਮੈਂ ਕਿਹਾ ਪਰ ਤੁਹਾਡਾ ਡੇਰਾ? ਉਹਨਾਂ ਕਿਹਾ ਸਾਡਾ ਡੇਰਾ ਆਗਰੇ ਦਾ ਇੱਕ ਸਵਾਮੀ ਹੁੰਦਾ ਸੀ, ਉਹਦੇ ਕੋਲ ਚੱਲਿਆ ਤੇ ਇਹ ਸਾਡੀ ਲੜੀ ਚੱਲ ਆ ਰਹੀ।
ਹੂੰ ਝੀਂਡਾ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਡੇਰਾ ਬਿਆਸ ਵੱਲੋਂ ਜਾਂ ਡੇਰਾ ਬਿਆਸ ਮੁਖੀ ਵੱਲੋਂ ਤੁਹਾਨੂੰ ਸੱਦਾ ਦਿੱਤਾ ਗਿਆ ਸੀ?
ਤੇ ਉਹਨਾਂ ਕਿਹਾ, ਮੈਂ ਕਿਹਾ ਜੀ ਤੁਸੀਂ ਮੈਂ ਦੇਖੋ ਦੇਖੋ ਜੀ, ਵੇਖੋ ਮੈਂ ਪ੍ਰਧਾਨ ਸਾਂ ਕੌਮ ਦਾ, ਗੁਰਦੁਆਰੇ ਪ੍ਰਬੰਧ ਦਾ ਪ੍ਰਧਾਨ ਸਾਂ, ਉਹ ਪ੍ਰਬੰਧਕ ਉੱਥੇ ਨੇ, ਮੈਨੂੰ ਕੋਈ ਗੁਰੇਜ਼ ਨਹੀਂ ਕੀਤੀ। ਮੈਂ ਕਿਹਾ ਵੀ ਜਿਹੜੀਆਂ ਤੁਹਾਡੀਆਂ ਕਮੀਆਂ ਨੇ, ਜਿਵੇਂ ਨਿਸ਼ਾਨ ਸਾਹਿਬ ਨਹੀਂ ਲਾਏ, ਤੁਹਾਂ ਗੁਰੂ ਗ੍ਰੰਥ ਸਾਹਿਬ ਨਹੀਂ ਰੱਖੇ। ਆਂਦੇ ਨੇ ਝੀਂਡਾ ਸਾਹਿਬ ਗੁਰੂ ਗ੍ਰੰਥ ਸਾਹਿਬ ਹਾਂ ਇੱਥੇ ਰੱਖਿਆ ਸੀ। ਜਦੋਂ ਮੈਂ ਗੁਰੂ ਘਰ ਦੇ ਸਾਹਮਣੇ ਲੰਘਦਾ ਹਾਂ ਜਾਂ ਜਾਂਦਾ ਹਾਂ, ਲੋਕੀ ਸੰਗਤ ਮੇਰੇ ਪੈਰਾਂ ਨੂੰ ਪੈਂਦੀ ਸੀ, ਗੁਰੂ ਸਾਹਿਬ ਨੂੰ ਕੋਈ ਨਮਸਕਾਰ ਵੀ ਨਹੀਂ ਸੀ ਕਰਦੇ ਗੁਰੂ ਗ੍ਰੰਥ ਸਾਹਿਬ ਨੂੰ।
ਜੀ ਝੀਂਡਾ ਸਾਹਿਬ, ਮੇਰਾ ਆਖਰੀ ਆਖਰੀ ਸਵਾਲ, ਇਸ ਸਵਾਲ ਦਾ ਜਵਾਬ ਦੇ ਦਿਓ ਕਿ ਤੁਹਾਡੇ ਤੁਹਾਨੂੰ ਡੇਰਾ ਬਿਆਸ ਦੇ ਪ੍ਰਬੰਧਕਾਂ ਦੇ ਵੱਲੋਂ ਜਾਂ ਡੇਰਾ ਬਿਆਸ ਮੁਖੀ ਵੱਲੋਂ ਸੱਦਾ ਦਿੱਤਾ ਗਿਆ ਸੀ ਜਾਂ ਤੁਸੀਂ ਆਪਣੀ ਮਰਜ਼ੀ ਨਾਲ ਚਲੇ ਗਏ?
ਮੈਂ ਸਮਝਦਾ ਵੀ ਇੱਥੇ ਨਹੀਂ, ਮੈਂ ਫੇਰ ਉਹੀ ਗੱਲ, ਮੈਂ ਪਿਆ ਨਾ, ਮੈਨੂੰ ਤੇ ਇਹ ਉਕਸਾਇਆ ਗਿਆ ਵੀ ਜਾ ਕੇ ਇੱਕ ਵਾਰੀ ਤੁਸੀਂ ਡੇਰੇ ਦੇ, ਤੁਸੀਂ ਹਰਿਆਣੇ ਦੇ ਪ੍ਰਧਾਨ ਬਣ ਗਏ ਹੋ, ਇੱਕ ਵਾਰੀ ਰਾਧਾ ਸਵਾਮੀਆਂ ਦੇ ਡੇਰੇ ਤੇ ਵਿਜ਼ਿਟ ਕਰਕੇ ਆਓ ਵੀ ਉੱਥੇ ਕਮੀਆਂ ਕੀ। ਮੈਂ ਤਾਂ ਇਹ ਜੇ ਨਿਰੀਖਣ ਕਰਨ ਗਿਆ।
ਨਹੀਂ ਪਰ ਝੀਂਡਾ ਸਾਹਿਬ, ਸਵਾਲ ਹੈ ਜੇਕਰ ਤੁਹਾਨੂੰ ਕਿਸੇ ਨੇ ਉਕਸਾਇਆ, ਤੁਹਾਡੇ ਖਿਲਾਫ ਕਿਸੇ ਨੇ ਸਾਜ਼ਿਸ਼ ਕੀਤੀ, ਫਿਰ ਉਹਨਾਂ ਦਾ ਨਾਮ ਲੈਣ ਤੋਂ ਕਿਉਂ ਬਚ ਰਹੇ ਹੋ?
ਨਹੀਂ, ਛੱਡੋ ਪਰੰਤੂ ਇਹ ਇਹ ਗੱਲਾਂ ਇਹ ਮੇਰੀਆਂ ਨਿੱਜੀ, ਮੈਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਇਹ ਗੱਲ ਇਸ ਆਪਾਂ ਕੀ ਫਿਰ ਉਹ ਕਹਿੰਦੇ ਗੱਲ ਮੁੱਕ ਗਈ। ਮੈਂ ਚਲਾ ਗਿਆ, ਮਹਿਸੂਸ ਕੀਤਾ ਭੁੱਲ, ਮੈਂ ਮੰਨ ਗਿਆ, ਗੱਲ ਖਤਮ ਹੋ ਗਈ, ਆਪਾਂ ਕੀ ਚੱਕਰਾਂ 'ਚ ਪੈਣਾ।
ਠੀਕ ਹੈ ਜੀ, ਠੀਕ ਹੈ ਝੀਂਡਾ ਸਾਹਿਬ, ਤੁਹਾਡਾ।